ਸਾਢੇ ਸੱਤਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ, ਛੇ ਕਿਲੋ ਦੁੱਧ ਤਾਜੀ ਦਾ ਬਾਈ ਕਹਿੰਦਾ ਆ ਗਿਆ ਦਾ ਪੰਦਰਾਂ ਕਿਲੋ ਦਾ ਮਿਲਕ ਰਿਕਾਰਡ। ਤੇ ਬਾਕੀ ਚੰਗੀ ਮੱਝ ਆ, ਲੰਮਾ ਸਮਾਂ ਦੁੱਧ ਦੇਣ ਵਾਲੀ ਮੱਝ ਆ। ਮੈਂ ਆ ਪੰਜਾਂ ਮਹੀਨਿਆਂ ਦੀ ਬਾਈ ਕਹਿੰਦਾ ਗੱਭਣ ਆ ਗਈ, ਫਾਰਮ ਚੋਂ ਲਈ ਆ ਬੈੜ, ਦੁੱਧ ਪੰਦਰਾਂ ਕਿਲੋ।
ਹਾਂਜੀ ਵੀਰੇ।
ਆ ਪੰਦਰਾਂ ਕਿਲੋ ਦੁੱਧ ਬਾਈ ਕਹਿੰਦਾ ਹਾਜ਼ਰ। ਇਹ ਬਾਈ ਕਹਿੰਦਾ ਸੱਤਾਂ ਮਹੀਨਿਆਂ ਦੀ ਗੱਭਣ, ਦੁੱਧ ਇਹਦੇ ਕੋਲ ਵੀ ਛੇ ਕਿਲੋ। ਇਹ ਦੋਨੇ ਡੰਗ ਲੈ ਸੱਜਣੋ, ਪਿੰਡ ਕਾਨੇ ਕੇ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲੇ ਤੋਂ ਨਾ ਦੋ ਤਾਂ ਤੋਕੜ ਗੱਭਣ ਮੱਝਾਂ ਲੱਗੀਆਂ ਦਿਖਾਉਣਾ ਤੇ ਇੱਕ ਤੋਕੜ ਗੱਭਣ ਨਾ ਤੁਹਾਨੂੰ ਇਹ ਮੰਨ ਲਓ ਵੀ ਨਗੀਨਾ ਦਿਖਾ ਦਾਂਗੇ ਫਾਰਮ ਵਾਲਾ।
ਇਹ ਦੋਹੇ ਡੰਗ ਆ ਵੀਰੇ।
ਬਹੁਤ ਕਮਾਲ ਦੀ ਵੱਛੀ ਆ, ਬਿਊਟੀ 'ਚ ਵੀ ਫੁੱਲ ਆ ਗਈ ਤੇ ਗੱਬਣ ਵੀ ਚੈੱਕ ਪਾਸ ਆ ਕਈ ਮਹੀਨਿਆਂ ਦੀ ਤੇ ਦੁੱਧ ਵੀ ਚੰਗਾ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਇਹ ਮੰਨ ਲਓ ਵੀ ਸਾਰਾ ਲਾਟ ਹੀ ਤੋਕੜ ਗੱਬਣਾਂ ਦਾ ਕੱਢਿਆ ਅੱਜ। ਆ ਜਾ ਚੋਬਰਾ।
ਆ ਗਏ ਜੀ।
ਹੋਰ ਕਿਵੇਂ ਆ?
ਵਧੀਆ ਜੀ, ਜਮਾ ਜੀ।
ਚੜ੍ਹਦੀ ਕਲਾ। ਆ ਨਾਮ ਤੇ ਨੰਬਰ ਬੋਲ ਦਿਓ।
ਨਾਮ ਹਰਜਿੰਦਰ ਸਿੰਘ ਵੀਰੇ, ਨੰਬਰ ਸਤੱਤਰ ਦਸ ਸਤੱਤਰ ਤਰਾਨਵੇਂ ਇਕਾਨਵੇਂ।
ਸਤੱਤਰ ਦਸ ਤਰਾਨਵੇਂ ਇਕਾਨਵੇਂ ਹਨਾ।
ਸਤੱਤਰ ਤਰਾਨਵੇਂ ਹਾਂਜੀ ਹਾਂਜੀ ਵੀਰੇ।
ਸ਼ੁਰੂਆਤ ਆ ਮੱਝ ਤੋਂ ਕਰ ਲਈਏ। ਮਾਰ ਦੇ ਲੱਭੀ ਇੱਕ ਵਾਰੀ ਅਡਰ ਕੁਆਲਿਟੀ, ਬਾਡੀ ਦੀ ਬਣਤਰ ਕਰਾ ਦੇ ਚੈੱਕ ਹਰੇਕ ਪੱਖ ਤੋਂ, ਤੋਰ ਦੇ ਚੋਬਰਾ ਖੋਲ ਕੇ। ਕਿੰਨੇ ਟਾਈਮ ਦੀ ਗੱਭਣ ਹੋ ਗਈ?
ਇਹ ਸਾਢੇ ਸੱਤ ਮਹੀਨੇ ਦੀ ਗੱਭਣ ਆਈ।
ਸਾਢੇ ਸੱਤ।
ਹਾਂਜੀ।
ਦੁੱਧ ਦਿੰਦੀ ਆ ਅਜੇ ਵੀ?
ਦੁੱਧ ਛੇ ਕਿਲੋ ਆਈ ਹੁਣ। ਹਾਂਜੀ
ਠੀਕ ਆ ਗੱਲ ਆ। ਦੁੱਧ ਬਾਈ ਕਹਿੰਦਾ ਹਜੇ ਵੀ ਛੇ ਕਿਲੋ ਦਿੰਦੀ ਆ, ਸਾਢੇ ਸੱਤਾਂ ਮਹੀਨਿਆਂ ਦੀ ਗੱਭਣ ਆ। ਤੇ ਇਹ ਕਹਿ ਸਕਦੇ ਆ ਵੀ ਫੁੱਲ ਲੰਮਾ ਟਾਈਮ ਦੁੱਧ ਦੇਣ ਵਾਲੀ ਮੱਝ ਆ ਨਾ।
ਹਾਂਜੀ ਹਾਂਜੀ
ਆ ਲੈ ਆ ਲੈ ਆ ਲੈ ਆ। ਤੇ ਥੱਲੇ ਦੀ ਕਸਿਆਰ ਆ ਗਈ ਹੈ ਨਾ ਜਮਾ।
ਹਾਂਜੀ ਵੀਰੇ।
ਆ ਕੇਰਾਂ ਇੱਥੋਂ ਇੱਧਰਲੇ ਬੰਨੇ ਲਿਜਾ ਕੇ ਨਾ ਐ ਉੱਤੋਂ ਦੀ ਘੁਮਾ ਦੇ ਇੱਧਰ ਦੀ ਕੇਰਾਂ ਹੋਰ ਆ। ਤੇ ਬਰੀਕ ਆ ਗਈ ਫੁੱਲ, ਬਿਲਕੁਲ ਬਰੀਕ ਚਮੜੇ ਚ ਆ ਗਈ। ਤਾਜੀ ਨੇ ਦੁੱਧ ਕਿੰਨਾ ਕੁ ਪਾਇਆ ਹਰਜਿੰਦਰ ਨੇ?
ਤਾਜੀ ਨੇ ਬਾਈ ਚੌਦਾਂ ਪੰਦਰਾਂ ਕਿਲੋ ਪਾਇਆ।
ਚੌਦਾਂ ਪੰਦਰਾਂ ਕਿਲੋ। ਲੈ ਚੱਲੇ ਇੱਧਰਲੇ ਬੰਨੇ।
ਹਾਂਜੀ ਵੀਰੇ।
ਤਾਜੀ ਦਾ ਬਾਈ ਕਹਿੰਦਾ ਹੈਗਾ ਚੌਦਾਂ ਤੋਂ ਪੰਦਰਾਂ ਕਿਲੋ ਦਾ ਮਿਲਕ ਰਿਕਾਰਡ ਆ। ਸਾਢੇ ਸੱਤ ਦੀ।
ਸਾਢੇ ਸੱਤ ਦੀ ਗੱਭਣ ਆ ਵੀਰੇ, ਚੈੱਕ ਕਰਵਾ ਸਕਦਾ ਅਗਲਾ।
ਦੁੱਧ ਕਿੰਨਾ ਹੈ?
ਦੁੱਧ ਛੇ ਕਿਲੋ।
ਛੇ ਕਿਲੋ। ਲੈ ਆ ਉਰਲੇ ਬੰਨੇ। ਆ ਕਮਾਲਾ ਕਮਾਲਾ ਕਮਾਲਾ। ਸਾਢੇ ਸੱਤਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ, ਛੇ ਕਿਲੋ ਦੁੱਧ ਤਾਜੀ ਦਾ ਬਾਈ ਕਹਿੰਦਾ ਆ ਗਿਆ ਦਾ ਪੰਦਰਾਂ ਕਿਲੋ ਦਾ ਮਿਲਕ ਰਿਕਾਰਡ। ਤੇ ਬਾਕੀ ਚੰਗੀ ਮੱਝ ਆ, ਲੰਮਾ ਸਮਾਂ ਦੁੱਧ ਦੇਣ ਵਾਲੀ ਮੱਝ ਆ ਮੈਂ ਗੱਲ ਕਰ ਲਾਂ ਜੇ। ਤੇ ਥੱਲਿਓਂ ਰਹੂਗੀ ਬਿਲਕੁਲ ਕਸਿਆਰ। ਇਹ ਇੱਥੋਂ ਕਰਾ ਦੀ ਚੈੱਕ, ਕਿਉਂਕਿ ਪਸਮਾਈਆਂ ਹੋਈਆਂ ਮੱਝਾਂ, ਉਹ ਹਿਸਾਬ ਨਾਲ ਆਈਡੀਆ ਜਦ ਤੁਹਾਨੂੰ ਆ ਜਾਊਗਾ ਵੀ ਕਿੱਦਾਂ ਦੀ ਆ।
ਬਰੀਕ ਬਰੂਕ ਵੀਰੇ ਬਹੁਤ ਆ, ਜਿੱਥੋਂ ਮਰਜੀ।
ਉਦਾਂ ਬਰੀਕ ਚਮੜੇ ਚ ਆ ਗਈ ਹਨਾ।
ਹਾਂਜੀ।
ਉਰਲੇ ਬੰਨਿਓਂ ਕਰਾ ਦੀ ਲੱਭੀ ਚੈੱਕ, ਮੱਥਿਓਂ ਬੱਲੀ ਆ ਗਈ। ਤੇ ਬਾਕੀ ਇੱਥੋਂ ਲੰਬਾਈ ਲੰਬੂਈ ਕਰਾ ਦੀ ਚੈੱਕ। ਤੇ ਹਰਜਿੰਦਰ ਕਰ ਦੇ ਉਰਲੇ ਬੰਨੇ। ਰੇਟ ਕੀ ਰਹੂਗਾ ਇਹਦਾ?
ਰੇਟ ਬਾਈ ਇਹਦਾ ਇੱਕ ਪੰਜ ਕਰਦੇ ਆ ਮੁੱਲ ਤਾਂ, ਲੱਖ ਦੀ ਦੇ ਦਾਂਗੇ ਪੂਰੇ ਦੀ।
ਪੂਰੇ ਦੀ? ਪੂਰੇ ਲੱਖ ਦੀ ਦੇ ਦਾਂਗੇ। ਇਹ ਮੰਨ ਲਓ ਵੀ ਪੰਦਰਾਂ ਕੁ ਦਿਨ ਹੋਰ ਚੋਕੇ ਡਰਾਈ ਕਰਨ ਦੇ ਨੇੜੇ ਆ, ਦੋ ਰਹਿ ਜਾਣਗੇ, ਦੋ ਮਹੀਨੇ ਸਾਂਭ ਕੇ ਅੱਗੇ ਅੱਗੇ ਤੁਹਾਡੀ ਕੇਅਰ ਤੇ ਡਿਪੈਂਡ ਆ ਹਨਾ ਵੀ ਤੁਸੀਂ ਕਿੱਦਾਂ ਦੀ ਕੇਅਰ ਕਰਦੇ ਹੋ ਤੇ ਕਿੱਦਾਂ ਪਸ਼ੂ ਨੂੰ ਵੇਚਦੇ ਹੋ।
ਬਸ ਡਰਾਈ ਕਰਨ ਦੇ ਦੋ ਮਹੀਨੇ ਰਹਿ ਜਾਣਗੇ ਵੀਰੇ। ਹਾਂਜੀ ਵੀਰੇ।
ਚਵਾਈ ਦੀ ਕਿਵੇਂ ਰਹੂਗੀ?
ਜਮਾ ਸੌ ਦੀ ਸੌ ਵੀਰੇ, ਜ਼ਿੰਮੇਵਾਰੀ ਹੈ ਵੀਰੇ ਹਰੇਕ ਪੱਖ ਤੋਂ ਵੀਰੇ।
ਛੱਡ ਲਾ ਛਿੱਟਾ। ਠੀਕ ਆ ਗੱਲ ਹਰੇਕ ਪੱਖ ਤੋਂ। ਠੀਕ ਆ ਗੱਲ ਹਰੇਕ ਪੱਖ ਤੋਂ। ਬਾਈ ਕਹਿੰਦਾ ਸੌ ਦੀ ਸੌ ਰਹਿਣੀ ਬਾ, ਪਰੇਸ਼ਾਨ ਨਾ ਕਰ। ਤੇ ਹੁਣ ਮਾਰ ਦੇ ਲੈ ਵੀ ਦੋ ਨੰਬਰ ਵਾਲੀ ਮੱਝ ਤੇ ਕੈਮਰਾ। ਬਰੀਕ ਇਹਦਾ ਵੀ ਚਮੜਾ ਕਹੂੰਗਾ ਪੂਰਾ, ਨਸਾਂ ਨੁਸਾਂ ਬਾਡੀ ਤੇ ਪੂਰੀਆਂ ਆ ਗਈਆਂ।
ਹਾਂਜੀ।
ਤੋਰ ਦੇ ਖੋਲ ਕੇ ਇਹਨੂੰ ਵੀ। ਇਹ ਕਿਵੇਂ ਚਬਾਈ ਦੀ?
ਇਹ ਵੀ ਸੌ ਦੀ ਸੌ ਆ ਵੀਰੇ ਚਵਾਈ ਦੀ।
ਠੀਕ ਆ ਗੱਲ। ਇਹ ਕਿੰਨੇ ਟਾਈਮ ਦੀ ਗੱਭਣਾ ਹੈ?
ਇਹ ਸੱਤ ਮਹੀਨਿਆਂ ਦੀ ਪੂਰੇ ਦੀ ਵੀਰੇ।
ਪੂਰੇ ਦੀ। ਆ ਗੱਭਣਾ ਚੈੱਕ ਪਾਸ ਮੈਂ ਇਹ ਕਹਿਣਾ ਹੁਣ ਮਾਲਕ ਦੇ ਘਰੋਂ ਕਰਾ ਕੇ ਲੈ ਜਾ ਕਰੋ।
ਹਾਂਜੀ ਹਾਂਜੀ ਵੀਰੇ।
ਜਿਹੜੇ ਭਰਾ ਨਾਲ ਸੌਦਾ ਹੋਊਗਾ ਉਹ ਬਾਈ ਦੇ ਘਰੋਂ ਚੈੱਕ ਕਰਾ ਕੇ ਲੈ ਜਾਊ, ਕਿਉਂਕਿ ਮਗਰੋਂ ਲਾਂਭੇ ਵਾਲਾ ਕੰਮ ਨਹੀਂ ਰਹਿੰਦਾ ਵੀ ਮਹੀਨਾ ਵੱਧ ਲੈ ਗਈ ਜਾਂ ਇਹ ਵੀਹ ਦਿਨ ਵੱਧ ਲੈ ਗਈ ਹੈ ਨਾ।
ਘੱਟ ਲੈ ਗਈ। ਹਾਂਜੀ ਹਾਂਜੀ, ਚੈੱਕ ਕਰਵਾ ਕੇ ਲੈ ਕੇ ਜਾਓ ਵੀਰੇ, ਚਾਹੇ ਡਾਕਟਰ ਆਪਦਾ ਲੈ ਆਓ।
ਆ ਵੱਧੇ ਵੱਧੇ ਲੈ ਜਾਂਦੀ ਆ, ਘੱਟ ਘੁੱਟ ਦਾ ਕਾਹਨੂੰ ਲੈ ਜਾਂਦੀ ਆ।
ਨਹੀਂ ਨਹੀਂ ਵੀਰੇ, ਕਈ ਵਾਰੀ ਕੋਈ ਪਤਾ ਹੀ ਨਹੀਂ ਲੱਗਦਾ।
ਠੀਕ ਆ ਗੱਲ। ਸੱਤ ਦੀ ਚੈੱਕ ਪਾਸ, ਦੁੱਧ ਕਿੰਨਾ ਅੱਜ?
ਦੁੱਧ ਬਾਈ ਇਹਦੇ ਥੱਲੇ ਛੇ ਕਿਲੋ ਆ।
ਛੇ ਕਿਲੋ। ਘੁਮਾ ਦੇ ਐਂ ਦੀ ਘੁਮਾ ਦੇ।
ਲੈ ਚੱਲ ਲੈ ਚੱਲ ਲੈ ਚੱਲ, ਇੱਥੋਂ ਮਾਰ ਦੇ ਲੱਭੀ ਕੈਮਰਾ। ਇਹ ਬਾਈ ਕਹਿੰਦਾ ਸੱਤਾਂ ਮਹੀਨਿਆਂ ਦੀ ਗੱਭਣ, ਦੁੱਧ ਇਹਦੇ ਕੋਲ ਵੀ ਛੇ ਕਿਲੋ। ਇਹ ਦੋਨੇ ਡੰਗ?
ਇਹ ਦੋਹੇ ਡੰਗਾ ਵੀਰੇ।
ਇੱਕ ਨੰਬਰ ਵਾਲੀ ਦਿਖਾਈ ਜਿਹੜੀ, ਉਹ ਇੱਕ ਟਾਈਮ।
ਉਹ ਇੱਕ ਡੰਗਾ। ਹਾਂਜੀ ਵੀਰੇ।
ਠੀਕ ਹੈ ਗੱਲ। ਕਮਾਲਾ ਬਾਈ ਇੱਥੋਂ, ਕਮਾਲਾ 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 ਲਿਆ ਇੱਧਰਲੇ ਬੰਨੇ। ਬੱਚੇ ਤਾਂ ਨਹੀਂ ਹੈਗੇ ਨਾਲ ਇਹਨਾਂ ਦੇ?
ਨਹੀਂ, ਬੱਚੇ ਨਹੀਂ ਹੈਗੇ ਵੀਰੇ ਨਾਲ।
ਠੀਕ ਆ। ਤੇ ਗੱਬਣ ਚੈੱਕ ਪਾਸ ਬਾਰ-ਬਾਰ ਤਾਂ ਹੀ ਕਹਿਣਾ ਹੁੰਨਾ ਵੀ ਮਗਰੋਂ ਸਿਸਟਮ ਉਹ ਨਹੀਂ ਰਹਿੰਦਾ ਵੀ ਇੱਥੇ ਚਾਹੇ ਤੁਸੀਂ ਆਪਦਾ ਡਾਕਟਰ ਲਿਆਇਓ, ਨਾਲ ਚੈੱਕ ਪਾਸ ਕਰਾ ਕੇ ਲੈ ਜਿਓ। ਪਾਸੇ ਪੂਸੇ ਵਾਲਾ ਕੰਮ ਕਿਸੇ ਵੀ ਪਸ਼ੂ ਨੂੰ ਨਹੀਂ ਹੈਗਾ। ਥੱਲੋਂ ਇਹ ਮੰਨ ਲਓ ਵੀ ਜਮਾਂ ਕਸਿਆਰ ਰਹਿਣਗੀਆਂ, ਥੱਲੇ ਦੀ ਬਿਲਕੁਲ ਕਸਿਆਰ ਰਹੂਗੀ। ਚਬਾਈ ਦੀ ਕਿਵੇਂ ਰਹੂਗੀ ਬਾਈ?
ਜਮਾ ਸੌ ਦੀ ਸੌ ਵੀਰੇ, ਪੋਲੀ।
ਹਾਂ, ਕਿਉਂਕਿ ਦੁੱਧ ਦੰਦੀਆਂ ਨੇ, ਉਹ ਤੁਹਾਡੀਆਂ ਪਾਸ ਹੋ ਜਾਣਗੀਆਂ ਹਨਾ, ਥਣ ਥੱਪਾ ਪਾਸ ਹੋ ਜੂ।
ਹਾਂਜੀ ਹਾਂਜੀ। ਬਾਕੀ ਦੁੱਧ ਵੀ ਮਹੀਨਾ ਮਹੀਨਾ ਦੇ ਸਕਦੇ ਨੇ ਹੋਰ।
ਠੀਕ ਹੈ ਗੱਲ। ਤੇ ਛੇ ਕਿਲੋ ਵੀ ਇਹ ਮੰਨ ਲਓ ਇਹਦਾ ਤਾਂ ਅੱਠ ਨੌ ਵਰਗਾ ਹੋਊ, ਫੈਟ ਚੰਗੀ ਆਊਗੀ।
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ, ਦੁੱਧ ਤਾਂ ਵੱਧ ਹੀ ਹੈ ਵੀਰੇ, ਆਪਾਂ ਛੇ ਕਿਹਾ ਕਿਉਂ ਉੱਪਰ ਉੱਪਰਾ ਕਰਕੇ ਘਟ ਜਾਂਦਾ ਕਿ ਪਸ਼ੂ ਤੋਕੜ ਪਸ਼ੂ।
ਠੀਕ ਹੈ ਗੱਲ। ਇਹਦਾ ਕੀ ਰੇਟ ਰਹੂਗਾ ਬਾਈ?
ਇਹ ਵੀਰੇ ਮੁੱਲ ਦਾ ਲੱਖ ਕਰਦੇ ਆ, ਪਚਾਨਵੇਂ ਹੀ ਦੇ ਦਾਂਗੇ।
ਇਹ ਪਚਾਨਵੇਂ ਦੀ, ਉਹ ਲੱਖ ਦੀ, ਜੋੜੇ ਚੋਂ ਕੰਸੈਸ਼ਨ ਹੋ ਜੂ ਕੋਈ?
ਉਹ ਲੱਖ ਦੀ। ਜੋੜੇ ਚ ਦੋ ਸੌ ਕਿਲੋਮੀਟਰ ਤੱਕ ਪਹੁੰਚ ਫ੍ਰੀ ਕਰ ਦਾਂਗੇ ਜੀ, ਜੋੜਾ ਲੈਂਦਾ ਕੋਈ।
ਠੀਕ ਹੈ ਗੱਲ। ਆ ਲਿਆ ਲਿਆ ਲੱਭੀ ਉਰੇ ਲਿਆ ਕੈਮਰਾ, ਇਹਦੇ ਫੇਸ ਤੇ ਮਾਰੂ ਆ ਬੱਚੀ ਦੀ। ਇਹ ਇੱਥੋਂ ਕਰਾ ਦੇ ਚੈੱਕ, ਇਹਦਾ ਅੰਗਰੇਜ਼ਣ ਵਾਲਾ ਫੇਸ ਹੀ ਲੱਗਿਆ ਜਮਾ ਹਨਾ।
ਹਾਂਜੀ ਹਾਂਜੀ ਵੀਰੇ।
ਇਹ ਇੱਥੋਂ ਕਰਾ ਦੇ ਬਾਡੀ ਬੂਡੀ ਚੈੱਕ, ਕਲਰ ਬੜਾ ਅਸਲਾ ਹਨਾ, ਕਲਰ ਬੜਾ ਅਸਲ ਆ ਗਿਆ ਇਹਦਾ।
ਹਾਂਜੀ ਵੀਰੇ, ਜਮਾ ਪੂਰੀ ਟੌਪ ਦੀ ਬਰੀਡ ਆ ਗਈ ਜਮਾ ਵੀਰੇ।
ਠੀਕ ਹੈ ਗੱਲ। ਇਹਦੀ ਚਵਾਈ ਕਰੀ ਵੀ ਆ?
ਹਾਂ, ਇਹਦੀ ਚਵਾਈ ਕਰੀ ਵੀ ਹੈ ਵੀਰੇ।
ਠੀਕ ਹੈ ਗੱਲ। ਹਾਂ, ਇਹਦੀ ਚਵਾਈ ਹੋਈ ਹੋਈ ਆ। ਸਮਾਂ ਤੁਸੀਂ ਇਹ ਮੰਨ ਲਓ ਵੀ ਦਸ ਵੱਜ ਕੇ ਇੱਕ ਮਿੰਟ ਹੋ ਗਿਆ ਹਨਾ।
ਹਾਂ ਇਹਦੀ।
ਤੋਕੜ ਗੱਬਣਾ ਦੀ ਚਵਾਈ ਰੋਕੀ ਹੋਈ ਸੀ ਕਿਉਂਕਿ ਤੁਹਾਨੂੰ ਥਣ ਪਾਸੇ ਦਾ ਪਤਾ ਲੱਗ ਜੂਗਾ।
ਹਾਂਜੀ ਹਾਂਜੀ ਵੀਰੇ।
ਆ ਤੋਰ ਦੋ ਖੋਲ ਕੇ ਇਹਨੂੰ ਵੀ। ਕਿਹੜਾ ਸੂਆ ਸੂੰਦੀ ਆ ਬਾਈ?
ਸੂਆ ਵੀਰੇ ਦੂਜਾ ਸੂਆ ਸੂਈ ਵੀ ਆ, ਪੰਜ ਮਹੀਨਿਆਂ ਦੀ ਗੱਭਣਾ ਤੀਜੇ ਸੂਏ ਲਈ।
ਠੀਕ ਹੈ, ਤੀਜੇ ਵਾਸਤੇ।
ਹਾਂਜੀ ਵੀਰੇ।
ਠੀਕ ਹੈ ਗੱਲ। ਦੰਦ ਤਾਂ ਨਹੀਂ ਦੇਖੇ ਦੇ?
ਨਹੀਂ, ਦੰਦ ਨਹੀਂ ਦੇਖੇ ਬਾਈ।
ਠੀਕ ਹੈ ਗੱਲ।
ਬਾਕੀ ਫੇਸ ਫੂਸ ਬਹੁਤ ਪਿਆਰਾ ਹੈਗਾ।
ਆ ਬਿਊਟੀ ਵਾਲੀ ਆ ਹਨਾ, ਬਿਊਟੀਫੁੱਲ।
ਹਾਂਜੀ ਹਾਂਜੀ ਵੀਰੇ।
ਚਵਾਈ ਹੱਥਾਂ ਨਾਲ ਕਿ ਮਸ਼ੀਨ ਤੇ?
ਅਹ ਦੋਹਾਂ ਤੇ ਹੀ ਆ ਬਾਈ, ਜਿੱਦਾਂ ਦੀ ਮਰਜ਼ੀ ਕਰ ਲਿਓ।
ਠੀਕ ਹੈ ਗੱਲ। ਠੀਕ ਆ। ਆ ਲੈ ਆ ਲੈ ਆ ਲੈ ਉਰਲੇ ਬੰਨੇ ਲਿਆ। ਹੱਥੀਂ ਵੀ ਕਰਾ ਦੂਗੀ ਚਵਾਈ ਤੇ ਮਸ਼ੀਨੀ ਚਵਾਈ ਵੀ ਕਰਾ ਦੂ।
ਹਾਂ, ਮਸ਼ੀਨ ਤੇ ਵੀ।
ਤੋਰ ਦੇ ਐ ਨੂੰ। ਇਹ ਆਪਾਂ ਕਿੱਥੋਂ ਲਈ ਆ ਬਾਈ?
ਇਹ ਬਾਈ ਫਾਰਮ ਚੋਂ ਲੈਤੀ ਆ।
ਠੀਕ ਆ, ਤਾਂ ਕਰਕੇ ਥੋੜਾ ਨੰਬਰ ਵੀ ਸੱਤ ਨੰਬਰ ਆ ਨਾ, ਟੈਗ ਲੱਗਿਆ ਵਾ।
ਹਾਂ, ਸੱਤ ਨੰਬਰ ਟੈਗ ਪਾਇਆ ਵਾ ਬਾਈ, ਦੋ ਟੈਗ ਸੀ, ਇੱਕ ਅਗਲੇ ਨੇ ਕੱਢ ਲਿਆ।
ਠੀਕ ਆ, ਐਂ ਦੀ ਲੈ ਚੱਲ, ਆ ਲੈ ਚੱਲ ਲੈ ਚੱਲ। ਤੇ ਸਾਫ ਸੁਥਰੀ ਆ ਗਈ ਸੱਜਣੋ, ਫੁੱਲ ਆ ਗਈ ਨਵੇਂ ਹਾਣ ਚ ਹੀ ਹਰੇਕ ਪੱਖ ਤੋਂ। ਕਿੰਨੇ ਮਹੀਨੇ ਦੀ ਗੱਭਣ ਦੱਸਿਆ?
ਪੰਜ ਮਹੀਨੇ ਦੀ ਬਾਈ।
ਕਿੰਨਾ ਦੁੱਧ ਹਾਜ਼ਰ ਹੈ?
ਦੁੱਧ ਪੰਦਰਾਂ ਕਿਲੋ ਆ ਹੁਣ ਬਾਈ ਆਪਣੇ ਕੋਲੇ।
ਪੰਦਰਾਂ ਕਿਲੋ ਅੱਜ ਹੈਗਾ।
ਹਾਂ ਹਾਂਜੀ ਵੀਰੇ, ਉੱਥੇ ਤਾਂ ਵੱਧ ਸੀਗਾ, ਉਹ ਹੁਣ ਬੰਨਣ ਕਰਕੇ ਘਟ ਜਾਂਦਾ ਪਸ਼ੂ।
ਲੈ ਚਲੋ ਉਧਰਲੇ ਬੰਨੇ। ਠੀਕ ਆ, ਆ ਲੈ ਚੱਲ ਲੈ ਚੱਲ ਉਧਰਲੇ ਬੰਨੇ ਲੈ ਚੱਲ। ਕੇਰਾਂ ਹੋਰ ਘੁਮਾ ਦੇ ਘੁਮਾ ਦੇ ਘੁਮਾ ਦੇ ਘੁਮਾ ਦੇ। ਸਾਢੇ ਪੰਜ ਦੀ ਗੱਭਣ, ਪੂਰੇ ਪੰਜ ਦੀ।
ਨਹੀਂ, ਪੰਜ ਦੀ ਪੂਰੇ ਦੀ ਬਈ।
ਠੀਕ ਆ ਗੱਲ। ਆ ਪੰਜਾਂ ਮਹੀਨਿਆਂ ਦੀ ਬਾਈ ਕਹਿੰਦਾ ਗੱਭਣ ਆ ਗਈ, ਫਾਰਮ ਚੋਂ ਲਈ ਆ ਬੈੜ, ਦੁੱਧ ਪੰਦਰਾਂ ਕਿਲੋ।
ਹਾਂਜੀ ਵੀਰੇ।
ਆ ਪੰਦਰਾਂ ਕਿਲੋ ਦੁੱਧ ਬਾਈ ਕਹਿੰਦਾ ਹਾਜ਼ਰ, ਪੰਜ ਮਹੀਨਿਆਂ ਦੀ ਗੱਭਣ। ਸੀਮਨ ਪਤਾ ਕਿਹੜਾ ਲੱਗਿਆ ਬਾਈ ਇਹਦੇ?
ਸੀਮਨ ਵੀਰੇ ਅੱਗੇ ਪਤਾ ਕਾ ਸਾਰਾ ਡਿਟੇਲ ਦੇ ਦਾਂਗੇ ਜਿਹੜਾ ਬੰਦਾ ਲਊਗਾ।
ਠੀਕ ਆ ਗੱਲ। ਠੀਕ ਆ ਠੀਕ ਆ। ਲਿਆ ਲਿਆ ਉਰਲੇ ਬੰਨੇ ਲਿਆ। ਤੇ ਜਿਹੜਾ ਸੱਜਣਾ ਬਾਈ ਕਹਿੰਦਾ ਸੌਦਾ ਹੋਊਗਾ, ਉਹਦੀ ਫਾਰਮ 'ਚ ਗੱਲਬਾਤ ਵੀ ਕਰਾ ਦਿਆਂਗੇ।
ਹਾਂ, ਕਰਾ ਦਾਂਗੇ ਵੀਰੇ।
ਠੀਕ ਆ ਗੱਲ। ਆ ਫਾਰਮ ਵਾਲੇ ਭਰਾਵਾਂ ਨਾਲ ਉਹਦੀ ਗੱਲ ਵੀ ਕਰਾ ਦਾਂਗੇ ਤੇ ਸੀਮਨ ਵੀ ਦੱਸ ਦਾਂਗੇ ਕਿਹੜਾ ਲੱਗਿਆ ਇਹਦੇ। ਪੰਜ ਮਹੀਨਿਆਂ ਦੀ ਗੱਭਣ ਆ ਗਈ ਤੇ ਪੰਦਰਾਂ ਕਿਲੋ ਦੁੱਧ ਬਾਈ ਕਹਿੰਦਾ ਹਾਲ ਫਿਲਹਾਲ ਇਹਦੇ ਕੋਲ ਹੈਗਾ।
ਤੇ ਚਾਹੇ ਇਹਨੂੰ ਹੱਥੀਂ ਚਵਾਈ ਤੇ ਲਾ ਲਈਏ ਤੇ ਚਾਹੇ ਲਾ ਲਈਏ ਬਾਈ ਮਸ਼ੀਨੀ ਚਵਾਈ ਤੇ, ਹਨਾ?
ਹਾਂਜੀ ਵੀਰੇ।
ਮਸ਼ੀਨੀ ਚਵਾਈ ਤੇ ਇਹ ਫਾਇਦਾ ਹੋ ਜੂ ਵੀ ਕਿਲੋ ਦੋ ਕਿਲੋ ਦੁੱਧ ਵਧਾ ਦੂਗੀ।
ਹਾਂ, ਕਿ ਮਸ਼ੀਨ ਤੇ ਵੱਧ ਦੇ ਦਿੰਦੀ ਆ ਵੀਰੇ, ਹੱਥੀ ਤੇ ਪੰਦਰਾਂ ਕਿਲੋ ਦੇ ਦਿੰਦੀ ਆ ਜਮਾਂ।
ਠੀਕ ਆ, ਉਹ ਫਰਕ ਪੈ ਜਾਂਦਾ ਨਾ, ਉਹ ਥੋੜਾ ਜਿਹਾ ਫਰਕ ਪੈ ਜਾਂਦਾ।
ਹਾਂ ਹਾਂ, ਬਾਕੀ ਹੁਣ ਜੀ ਲਾ ਲੂਗੀ, ਹੁਣ ਵੱਧ ਵੀ ਜਾਊਗੀ ਦੁੱਧ ਹੋਰ।
ਪਸ਼ੂ ਠੀਕ ਆ, ਮਸ਼ੀਨ ਤੇ ਲੱਗਿਆ ਹੁੰਦਾ। ਕਰੀਏ ਇੱਧਰਲੇ ਬੰਨੇ ਕਰਦੇ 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 ਕਰਦੇ। ਤੇ ਬਾਕੀ ਇੱਥੇ ਤੋਂ ਬਿਊਟੀ
ਸੀਲ ਠੰਡੀ ਬਹੁਤ ਆ ਵੀਰੇ, ਜਿੱਦਾਂ ਦਾ ਮਰਜੀ, ਚਾਹੇ ਐਂ ਬੈਠੇ ਰਹੋ ਥੱਲੇ।
ਠੀਕ ਹੈ ਗੱਲ ਆ, ਬਿਊਟੀ ਬਹੁਤ ਆ ਗਈ ਹੈ ਨਾ, ਆ ਬਿਊਟੀ ਆ ਗਈ ਫੁੱਲ।
ਹਾਂਜੀ ਵੀਰੇ।
ਤੇ ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਰੇਟ ਵੀਰੇ ਮੁੱਲ ਦਾ ਜਿਹੜਾ ਮਰਜ਼ੀ ਕਰਾ ਲਓ, ਪਚਾਨਵੇਂ ਹੀ ਦੇ ਦਾਂਗੇ।
ਪਚਾਨਵੇਂ ਦੀ ਛੋਟ ਛੱਪਾ ਜਾਓ ਕੋਈ।
ਹਾਂਜੀ, ਛੋਟ ਛੱਪਾ ਕਰ ਦਾਂਗੇ ਵੀਰੇ। ਵਧੀਆ ਫਾਰਮ ਵਾਲੀ ਵੈੜ ਆ, ਕੋਈ ਫਾਰਮ 'ਚ ਤੋਕੜ ਕਾ ਬਣਾ ਦੰਦਾਂ ਨਹੀਂ ਛੇਤੀ ਛੇਤੀ, ਆਪਾਂ ਜੋੜਾ ਲੈਤਾ ਸੀ ਤਾਂ ਕਰਕੇ ਦੇਤੀ।
ਠੀਕ ਆ। ਤਾਜੀ ਦਾ ਕਿੰਨਾ ਦੁੱਧ ਰਿਹਾ ਇਹਦਾ?
ਤਾਈ ਦਾ ਇਹਦਾ ਚੌਂਤੀ ਪੈਂਤੀ ਕਿਲੋ ਦੁੱਧ ਰਿਹਾ ਵੀਰੇ, ਪੈਂਤੀ ਦੇ।
ਚੌਂਤੀ ਤੋਂ ਪੈਂਤੀ ਕਿਲੋ ਤਾਜੀ ਦਾ ਮਿਲਕ ਰਿਕਾਰਡ ਰਿਹਾ ਤੇ ਅੱਜ ਪੰਦਰਾਂ ਦੇ ਰਹੀ ਆ, ਪੰਜਾਂ ਮਹੀਨਿਆਂ ਦੀ ਗੱਭਣ।
ਹਾਂ, ਪੰਜਾਂ ਮਹੀਨਿਆਂ ਦੀ ਗੱਭਣਾ।
ਠੀਕ ਆ ਗੱਲ, ਨੰਬਰ ਬੋਲ ਦਿਓ ਜੀ।
ਨੰਬਰ ਸਤੱਤਰ ਦਸ ਸਤੱਤਰ ਤਰਾਨਵੇਂ ਇਕਾਨਵੇਂ ਤਰਾਨਵੇਂ ਇਕਾਨਵੇਂ।
ਸਤੱਤਰ ਦਸ ਸਤੱਤਰ ਤਰਾਨਵੇਂ ਇਕਾਨਵੇਂ, ਪਿੰਡ ਕਾਨੇਕੇ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।